Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਤੇ ਬਾਕੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਵਸਦੇ ਨੇ, ਉਸ ਦੀ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਾਲਵੇ ਇਲਾਕੇ ਦੇ ਵਿੱਚ ਅਗਲੇ 2 ਹਫ਼ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਧੁੱਪ ਲੱਗਦੀ ਰਹੇਗੀ। 8 ਤਰੀਕ ਤੇ 9 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਹੁਣ ਨਜ਼ਰ ਮਾਰਦੇ ਹਾਂ ਮਾਝਾ ਇਲਾਕੇ ਦੇ ਉੱਤੇ ਤੇ 8-9 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਤੇ ਨਾਲ ਹਲਕੇ ਤੋਂ ਦਰਮਿਆਨੇ ਬੱਦਲ ਹੋ ਸਕਦੇ ਨੇ ਤੇ ਬਾਕੀ ਅਗਲੇ 2 ਹਫ਼ਤੇ ਕੜਾਕੇਦਾਰ ਗਰਮੀ ਪੈਂਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 36 ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 20 ਤੋਂ 21 ਡਿਗਰੀ ਟੈਂਪਰੇਚਰ ਜਾਵੇਗਾ। ਦੁਆਬਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 8 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਤੇ ਨਾਲ ਬੱਦਲ ਦਿਖਾਈ ਦੇਣਗੇ, ਬਾਕੀ ਅਗਲੇ 2 ਹਫ਼ਤੇ ਗਰਮੀ ਇਸੇ ਤਰ੍ਹਾਂ ਹੀ ਜਾਰੀ ਰਹੇਗੀ। 35 ਤੋਂ 36 ਡਿਗਰੀ ਟੈਂਪਰੇਚਰ ਦਿਨ ਦੇ ਟਾਈਮ ਤੇ ਰਾਤ ਦੇ ਟਾਈਮ 10 ਤੋਂ 15 ਡਿਗਰੀ ਟੈਂਪਰੇਚਰ ਰਹੇਗਾ। ਹੇਮਕੁੰਟ ਸਾਹਿਬ ਜੇ ਨਜ਼ਰ ਮਾਰੀਏ ਤਾਂ ਅਗਲੇ 2 ਹਫ਼ਤੇ ਲਗਾਤਾਰ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 29 ਤੋਂ 33 ਡਿਗਰੀ ਜਾਵੇਗਾ ਤੇ ਰਾਤ ਦੇ ਟਾਈਮ ਘੱਟ ਕੇ 12 ਤੋਂ 15 ਹੋਵੇਗਾ। ਮਨਾਲੀ ਦੇ ਵਿੱਚ ਵੀ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਅਗਲੇ 2 ਹਫ਼ਤੇ ਨਜ਼ਰ ਨਹੀਂ ਆ ਰਹੀ। 13 ਤੇ 14 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਬਾਰਿਸ਼ ਹੋ ਸਕਦੀ ਆ ਤੇ ਬਾਕੀ 4 ਤੇ 5 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਰਾਤ ਦੇ ਟਾਈਮ ਠੰਡ ਵਧਣ ਦੀ ਸੰਭਾਵਨਾ, ਘੱਟ ਤੋਂ ਘੱਟ ਟੈਂਪਰੇਚਰ 1 ਡਿਗਰੀ ਹੋਵੇਗਾ ਤੇ ਦੁਪਹਿਰ ਦੇ ਟਾਈਮ 15 ਤੋਂ 19 ਡਿਗਰੀ ਟੈਂਪਰੇਚਰ ਅਗਲੇ 2 ਹਫ਼ਤਿਆਂ ਦੇ ਵਿੱਚ ਆਵੇਗਾ। ਨੰਦੇੜ, ਹਜੂਰ ਸਾਹਿਬ ਮੀਂਹ ਆਉਣ ਦੀ ਸੰਭਾਵਨਾ 14, 15 ਤੇ 16 ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬਾਰਿਸ਼ 8, 9, 10 ਨੂੰ ਹੋ ਸਕਦੀ ਆ ਤੇ ਨਾਲ ਸੰਘਣੀ ਬੱਦਲਵਾਈ ਅਗਲੇ 2 ਹਫ਼ਤੇ ਬਣੀ ਰਹੇਗੀ। ਵੈਨਕੂਵਰ ਕੈਨੇਡਾ, ਜਿੱਥੇ ਕਿ ਕਾਫੀ ਪੰਜਾਬੀ ਤੇ ਭਾਰਤੀ ਵਸਦੇ ਨੇ, ਉੱਥੇ ਵੀ 4 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ 8, 9 ਨੂੰ ਤੇ ਉਸ ਤੋਂ ਬਾਅਦ ਅਗਲੇ ਹਫ਼ਤੇ 15 ਤੇ 16 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 15 ਤੋਂ 19 ਡਿਗਰੀ ਰਹੇਗਾ ਤੇ 10 ਤੋਂ 11 ਡਿਗਰੀ ਰਾਤ ਦੇ ਟਾਈਮ ਟੈਂਪਰੇਚਰ ਬਣਿਆ ਰਹੇਗਾ। ਬਰੈਂਪਟਨ ਕੈਨੇਡਾ, ਜਿੱਥੇ ਕਿ ਕਾਫੀ ਪੰਜਾਬੀ ਸਟੂਡੈਂਟ ਵਸਦੇ ਨੇ, ਉੱਥੇ ਵੀ ਅਗਲੇ 2 ਹਫ਼ਤੇ ਬੱਦਲਵਾਈ ਰਹੇਗੀ ਤੇ ਮੀਂਹ ਆਉਣ ਦੀ ਸੰਭਾਵਨਾ 6 ਤਰੀਕ ਨੂੰ ਹੋਵੇਗੀ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 6 ਡਿਗਰੀ ਰਹੇਗਾ ਤੇ ਦਿਨ ਦੇ ਟਾਈਮ ਵਾਧਾ ਘਟਦਾ ਟੈਂਪਰੇਚਰ ਤੇ ਠੰਡ ਦੇ ਵਿੱਚ ਵਾਧਾ ਹੁੰਦਾ ਰਹੇਗਾ। ਯੂਬਾ ਸਿਟੀ ਬੇਕਰਸਫੀਲਡ ਅਮਰੀਕਾ ਦੇ ਵਿੱਚ, ਜਿੱਥੇ ਕਿ ਕਾਫੀ ਭਾਰਤੀ ਖੇਤੀਬਾੜੀ ਕਰਦੇ ਨੇ, ਉੱਥੇ 11 ਤੇ 12 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਬਾਕੀ ਅਗਲੇ 2 ਦਿਨਾਂ ਦੇ ਵਿੱਚ ਗਰਮੀ ਜਾਰੀ ਰਹੇਗੀ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇ ਸਕਦੀ ਹੈ। ਵੱਧ ਤੋਂ ਵੱਧ ਟੈਂਪਰੇਚਰ 28 ਤੋਂ 36 ਡਿਗਰੀ ਸੈਲਸੀਅਸ ਦਿਨ ਦੇ ਟਾਈਮ ਜਾਵੇਗਾ ਤੇ ਰਾਤ ਦੇ ਟਾਈਮ ਘੱਟ ਕੇ 10 ਤੋਂ 15 ਡਿਗਰੀ ਟੈਂਪਰੇਚਰ ਅਗਲੇ 2 ਹਫ਼ਤਿਆਂ ਦੇ ਵਿੱਚ ਹੋਵੇਗਾ। ਨਿਊਯਾਰਕ ਅਮਰੀਕਾ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਵੀ 5 ਤੇ 7 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਬਾਕੀ ਅਗਲੇ 2 ਹਫ਼ਤੇ ਧੁੱਪ ਲੱਗਣ ਦੀ ਸੰਭਾਵਨਾ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ।
ਵੱਧ ਤੋਂ ਵੱਧ ਟੈਂਪਰੇਚਰ ਦਿਨ ਦੇ ਟਾਈਮ 20 ਤੋਂ 24 ਡਿਗਰੀ ਸੈਲਸੀਅਸ ਅਗਲੇ 2 ਹਫ਼ਤਿਆਂ ਦੇ ਵਿੱਚ ਜਾਵੇਗਾ ਤੇ ਰਾਤ ਦੇ ਟਾਈਮ ਘਟ ਕੇ 10 ਤੋਂ 13 ਡਿਗਰੀ ਸੈਲਸੀਅਸ ਟੈਂਪਰੇਚਰ ਰਹੇਗਾ। ਠੰਡ ਦੇ ਵਿੱਚ ਵਾਧਾ ਹੁੰਦਾ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।